ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਜਾ ਦਿਨ ਹੈ ਜੀ ਪ੍ਰੋਗਰਾਮ ਦਾ। ਸਵਾਗਤ ਹੈ ਤੁਹਾਡਾ ਦੂਜੇ ਦਿਨ ਦੇ ਬਲੌਗ ਦੇ ਵਿੱਚ। ਅੱਜ ਦੂਜਾ ਦਿਨ ਹੈ ਜੀ ਆਪਣੇ ਪਿੰਡ ਪ੍ਰੋਗਰਾਮ ਦਾ। ਸਾਰੇ ਭੈਣ ਭਰਾ ਪਹਿਲਾ ਬਲੌਗ ਆਪਾਂ ਰਾਤ ਪਾਤਾ, ਜ਼ਰੂਰ ਦੇਖਿਓ ਜੀ। ਇਹ ਆਪਾਂ ਕੱਲ੍ਹ ਤੱਕ ਪੈ ਜੂਗਾ ਦੂਜਾ ਬਲੌਗ, ਦੂਜਾ ਦਿਨ ਮਾਘੀ ਦਾ। ਸਾਰੇ ਭੈਣ ਭਰਾ ਚੈਨਲ ਨੂੰ ਸਪੋਰਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਸਾਰੇ ਭੈਣ ਭਰਾਵਾਂ ਦੇ ਤੁਹਾਡੇ ਸਦਕਾ ਹੀ ਚੈਨਲ ਚੱਲਣਾ ਜੀ। ਸੇਵਾ ਕਰਦੇ ਹੋਏ
ਕੀਤਾ ਲੋੜੈ ਸੋ
ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਬਾਬਾ ਜੀ ਦੇ ਨਮਸਕਾਰ ਕਰਨ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਬਲੌਗ 'ਚ ਦਿਖਾਵਾਂਗੇ ਸਾਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਆਪਾਂ ਹਜੇ ਪਾਇਆ ਨਹੀਂ ਹੈਗਾ ਅੱਜ ਦਾ ਹੁਕਮਨਾਮਾ ਸਾਹਿਬ।
ਗੁਰ ਮਿਲੈ ਪਾਏ ਹਰਿ ਜਾਪਿਆ ਜਗ ਜੀਵਨ ਜਨਮਾਤੇ ਭਾਵੈ ਪਾਪੀ ਨਾਨਕ
ਭੈਣ ਭਾਈ ਜ਼ਰੂਰ ਪੜ੍ਹ ਲਓ, ਜ਼ਰੂਰ ਪਾਵਾਂਗੇ ਹੁਕਮਨਾਮਾ ਸਾਹਿਬ। ਅੱਜ ਲੇਟ ਹੋ ਗਏ ਸੀਗੇ, ਅੱਜ ਠੰਡ ਬਹੁਤ ਜ਼ਿਆਦਾ, ਦਸ ਵੱਜ ਸਾਢੇ ਦਸ ਹੋ ਗਏ।
ਮਾਤਾ ਮਾਤਾ ਜੋ ਤਨ ਇਸ ਰਤੀ ਰਗੀ ਮਨ ਕੀ ਪ੍ਰਭ ਨਿਸਾਨੀ ਮਨ ਤਨ ਅਰਪ ਤਜ ਲਾਈ ਬਾਨੀ ਰਹਾਉ। ਸਖੀ ਸੇਰੀ ਗੁਰ ਜਾਵੈ ਸੋ ਜੋਗ ਪਾਵੈ ਸਭ ਸੁਹਾਗਣ ਅੰਕ ਸਮਾਵੈ ਗਰਭ ਗਰਭ ਮਹਿ ਪਾਵੈ। ਫਿਰ ਬਚਿੱਤਾਵੈ ਜਮ ਰੈਣ ਬਿਹਾਵੈ ਜਨਮਹੀਣ ਮਨਮੁਖ ਦੁਖ ਜੋ ਤੁਝਿ ਹਰਸੀ ਵਿਸਾਈ ਸਦਾ ਅਪਾਰ ਨਾਮ ਰਾਮ ਲਾਲ ਸੇਜ ਰਾਮ ਜਨ ਨਾਨਕ ਫੇਰ ਧਨ ਮਿਲ ਸੁਖ ਪਾਇ ਸੋਇ ਵਲਾ ਪੰਜਵਾ। ਅਬ ਕਿਉ ਹੀ ਮਿਲਣ ਪ੍ਰਭ ਤਾਈ ਕੋਈ ਤੇ ਦੇਖਿਓ ਜਾਈ ਸੁਰਤ ਦਿਸੋ ਤੇਰੇ ਗ੍ਰਹਿ ਸੇਜ ਵਿਛਾਈ ਪ੍ਰਭ ਪ੍ਰਭ ਆਈ ਕਉ ਨਦਰ ਨ ਪਾਈ। ਕੇਵਲ ਹੀਰ ਦੇਵਨ ਮਿਲ ਸਾਜਨ ਹਉ ਸੁਵਨ ਰਾਉ ਏਕਾ ਸੇਜ ਵਿਚੀ ਧਨ ਕਤਾ ਧਨ ਸੁਤੀ ਮੇਰੇ ਸੰਗ ਜਗਤਾ।
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਬਾਬੇ ਦੀ ਸਮਾਧ ਆ, ਧੰਨ ਧੰਨ ਬਾਬਾ ਬੂਲ ਚੰਦ ਦਾ ਸਥਾਨ ਉਹਨਾਂ। ਹੁਣ ਉੱਧਰ ਮੱਥਾ ਟੇਕਣ ਚੱਲਦੇ ਹਾਂ। ਪਹਿਲਾਂ ਆਪਾਂ ਉੱਧਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕੀਤਾ।
Waheguru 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 ji Waheguru. Waheguru Waheguru ji Waheguru ji Waheguru ji Waheguru. Blog ਦੇ ਨਾਲ ਜੁੜੇ ਰਹੋ ਸਾਰੇ ਭੈਣ ਭਰਾ, ਆਪਣਾ ਬਲੌਗ ਸਾਰਾ ਜ਼ਰੂਰ ਦੇਖਿਓ ਜੀ। ਬਾਬੇ ਦੀ ਜਗ੍ਹਾ ਵਾ। ਬੀਬੀਆਂ ਸਾਗ ਦੀ ਸੇਵਾ ਕਰਦੀਆਂ ਹੋਈਆਂ, ਰਾਤ ਵੀ ਕਰਦੇ ਸੀ, ਦੇਖ ਲਓ। ਬਾਕੀ ਸੇਵਾ ਅੱਜ ਰਹਿ ਗਈ ਸੀਗੀ ਤੇ ਦੂਜੇ ਦਿਨ ਚੱਲਦਾ ਵਾ। ਚੌਦਾਂ ਤਰੀਕ ਨੂੰ ਆਪਣਾ ਚੱਲੂਗੀ ਸਾਗ ਦੀ ਸੇਵਾ। ਬਹਿ ਜਾਓ ਆਂਟੀ ਜੀ। ਭੈਣ ਭਰਾ ਸਾਰੇ ਬਲੌਗ ਦੇ ਨਾਲ ਜ਼ਰੂਰ ਜੁੜੇ ਰਹੋ। ਦੂਜੇ ਦਿਨ ਦਾ ਬਲੌਗ ਆ ਦਿਨ ਦਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੱਲ੍ਹ ਵਾਲਾ ਬਲੌਗ ਪਹਿਲੇ ਦਿਨ ਆਪਾਂ ਪਾਤਾ ਜੀ, ਉਹ ਵੀ ਭੈਣ ਭਰਾ ਸਾਰੇ ਜਾ ਕੇ ਜ਼ਰੂਰ ਦੇਖਿਓ। ਇਹ ਦੂਜੇ ਦਿਨ ਦਾ ਆਪਣਾ ਹੀ, ਕੱਲ੍ਹ ਨੂੰ ਲਾਸਟ ਦਿਨ।
ਗਰਮ ਪ੍ਰਸਾਦਾ ਵਾਹਿਗੁਰੂ ਜੀ, ਗਰਮ ਪ੍ਰਸਾਦਾ ਵਾਹਿਗੁਰੂ ਜੀ, ਗਰਮ ਪ੍ਰਸਾਦਾ ਵਾਹਿਗੁਰੂ ਜੀ, ਗਰਮ ਪ੍ਰਸਾਦਾ ਵਾਹਿਗੁਰੂ ਜੀ।
ਸੱਚੇ ਪਾਤਸ਼ਾਹ, ਧੰਨਵਾਦ। ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ।
ਕਰਤਾ ਵਾਹਿਗੁਰੂ
ਨੌਜਵਾਨ ਸੇਵਾ ਕਰਦੇ ਹੋਏ ਪਿੰਡ
ਬਾਬੂ ਮੋਹਿ ਦੁਆਰਾ ਪੇ ਕਰਤਾ ਪੇ ਸੋਢ ਸਿਗਾਰਾ ਆਪਣੀ ਜੋੜੀ ਕਾ ਦਰਬਾਰਾ ਪਈ ਹਰ ਜੀਉ ਜਲ ਪਾਇ ਸੁਖੇ ਹੋਆ ਦਰ ਕੋਇ ਦਾਤੇ ਦਰ ਤਨ ਕੋ ਸੁ ਗੰਗਾ ਗੰਗਾ।
ਹਲਵਾਈ ਲੱਗੇ ਹੋਏ ਇੱਧਰ,
ਸਿਮਰ ਸਿਮਰ ਬਾਬੇ ਦੀਆਂ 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 ਬਾਬੇ ਦਾ ਸਿਮਰ ਜਗਾ ਜਗਾ ਜਗ
ਹਲਵਾਈ ਇੱਧਰ ਬੀਬੀਆਂ ਸੇਵਾ ਕਰਦੀਆਂ, ਬੀਬੀਆਂ ਸੇਵਾ ਕਰਦੀਆਂ ਹੋਈਆਂ ਲੰਗਰ ਪ੍ਰਸਾਦੇ ਦੀ। ਦੇਖ ਲਓ, ਦੂਜਾ ਦਿਨ ਅੱਜ, ਸਵੇਰ ਦਾ ਟਾਈਮ ਆ ਜੀ। ਆਪਣੇ ਬਲੌਗ ਦੇ ਨਾਲ ਜ਼ਰੂਰ ਜੁੜੇ ਰਹੋ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ। ਆਪਣੇ ਪਿੰਡ ਦੀਆਂ ਮਾਤਾਵਾਂ, ਬੀਬੀਆਂ, ਭੈਣਾਂ ਸਾਰੀਆਂ ਸੇਵਾ ਕਰਦੀਆਂ ਹੋਈਆਂ ਲੰਗਰ ਦੀ। ਆਪਾਂ ਜ਼ਿਆਦਾ ਨਹੀਂ ਨਾ ਲੰਬਾ ਬਲੌਗ ਲੈ ਕੇ ਜਾਣਾ, ਇਸ ਕਰਕੇ ਸ਼ਾਮ ਦੇ ਟਾਈਮ ਦਾ ਹੀ ਬਲੌਗ ਪਾਵਾਂਗੇ ਰਾਤ ਦਾ। ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਆਪਣੇ ਭਰਾ ਸੇਵਾ ਕਰਦੇ ਹੋਏ ਹਲਵਾਈਆਂ ਦੇ ਕੋਲ, ਪਿੰਡ ਦੇ ਸਾਰੇ ਵੀਰ। ਲਓ ਜੀ, ਦਾਲ ਤਿਆਰ ਹੋਣੀ ਇੱਧਰ, ਦਾਲ ਬਣੀ, ਸਾਗ ਤਿਆਰ ਹੁੰਦਾ ਹੋਇਆ ਜੀ, ਸਾਗ ਤਿਆਰ ਹੋ ਰਿਹਾ, ਦੇਖ ਲਓ। ਬਾਬਾ ਧੰਨ ਧੰਨ ਬਾਬਾ ਬੂਟਿਆਂ ਦੀ ਪਿੰਡ ਮਿੰਜਲ। ਅੱਜ ਦੂਜਾ ਦਿਨ ਆ ਜੀ, ਤੇਰਾਂ ਤਰੀਕ ਪਹਿਲਾ ਮਹੀਨਾ। ਕੱਲ੍ਹ ਵਾਲਾ ਬਲੌਗ ਬਾਰਾਂ ਤਰੀਕ ਵਾਲਾ ਆਪਾਂ ਪਾਤਾ, ਸਾਰੇ ਜ਼ਰੂਰ ਦੇਖਿਆ ਕਰੋ। ਇੱਧਰ ਸਾਡੇ ਵੱਡੇ ਭਰਾ ਸੇਵਾ ਕਰਦੇ ਹੋਏ ਜਲਦੀ ਭਾਂਡਿਆਂ ਦੀ ਸੇਵਾ ਚੱਲ ਰਹੀ ਹੈ ਨੌਜਵਾਨਾਂ ਵੱਲੋਂ।
ਪ੍ਰਥਮ ਪ੍ਰਸਾਦ ਬੁੱਧੀ ਵਾਹਿਗੁਰੂ ਕੀ ਵਡਾਈ ਸਭ ਦੀ ਦਇਆ ਦਾਸ ਸੰਤ ਵਾਲਾ
ਘਰ ਬਣਿਆ ਆਪਣਾ ਨਵਾਂ। ਇਹ ਤਾਂ
ਦਰਸ਼ਨ ਦੇਖਿਓ ਤੇਰਾ ਗੁਰ ਕੋ ਮੇਰਾ
ਪਰੌਂਠਿਆਂ ਦਾ ਮਸਾਲਾ ਤਿਆਰ, ਬੀਬੀਆਂ ਉੱਧਰ ਪਰੌਂਠੇ ਲਾਉਂਦੀਆਂ, ਤੁਹਾਨੂੰ ਦਿਖਾਤੇ ਪਹਿਲਾਂ ਹੀ।
ਨਾਨਕ ਏਕ ਕਮਲਦਾਸ ਵਿਸਰ ਨਾਹੀ ਗੁਰੂ ਦਾਸ ਨਾਨਕ ਨਾਮੀ ਤੇ ਸਭ ਸਭ ਗੁਰੂ ਬਾਬਾ
ਹਾਂਜੀ ਵਾਹਿਗੁਰੂ,
ਪਾਲ
ਹਾਂਜੀ ਵਾਹਿਗੁਰੂ,
ਕੀ ਕਮੀ ਨਾ ਹੋ ਕਰ ਗੁਰ ਜਨ ਧੂਰ ਜਗਦੀਸ਼ ਕੇ ਕਿਰਪਾਲ ਮੋਕਾ ਦੂਜੇ ਅਨੁਗ੍ਰਹ ਰੱਬ ਦਾ ਹਰ ਜਨ ਨਾਮ ਰਖੇ ਕਾਲ ਪ੍ਰਤਿ ਕਾਲ ਮੋਹ ਕਰਨੀ ਰੂਪੀ ਏਕ ਹਮਾਰੇ ਸਦਾ ਦੁਖੀ ਅਵਤਾਰ ਲਈਐ ਨਰਕ ਪਾਵਣਾ। ਗੁਰੂ ਦਾ ਪ੍ਰਿਯ ਰਾਮ ਮਨ ਕਾ ਦੁਖ ਪਾਵੈ ਕਾਲ ਕੇ ਸੇਵ ਸਭ ਜਾਣੈ ਹਰ ਕੀ ਸੁਖ
ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਬੂਲ ਚੰਦ ਜੀ, ਪਿੰਡ ਝਿੰਜਰ। ਭੈਣ ਭਰਾ ਆਪਣੇ ਵਲੌਗ ਦੇ ਨਾਲ ਜੁੜੇ ਰਿਹਾ ਕਰੋ, ਸਾਰਾ ਵਲੌਗ ਦੇਖੋ ਭੈਣ ਭਰਾ। ਦੂਜੇ ਦਿਨ ਦਾ ਵਲੌਗ ਆ। ਇੱਕ ਵਾਰ ਫੇਰ ਹਲਵਾਈਆਂ ਦੇ ਵੱਲ ਤੁਹਾਡੇ ਲੈ ਕੇ ਚੱਲਦੇ ਹਾਂ। ਸਾਗ ਤਿਆਰ ਹੋ ਰਿਹਾ, ਪਰੌਂਠਿਆਂ ਦੀ ਸੇਵਾ ਚ ਬੀਬੀਆਂ ਪਰੌਂਠੇ ਬਣਾ ਰਹੀਆਂ ਇੱਧਰ। ਪਰੌਂਠਿਆਂ ਦੀ ਸੇਵਾ ਕਰ ਰਹੀਆਂ ਬੀਬੀਆਂ ਅੱਜ, ਨਾਲ ਸਾਗ ਤਿਆਰ ਹੋ ਰਿਹਾ ਵਾ। ਕੱਲ੍ਹ ਨੂੰ ਸਾਗ ਮੱਕੀ ਦੀ ਰੋਟੀ ਚੱਲੂਗੀ ਸੀਗਾ ਭੈਣ ਭਰਾ।
ਵਾਹਿਗੁਰੂ। ਇੱਥੋਂ ਆਪਾਂ ਐਂਡ the blog ਕਰਾਂਗੇ ਜੀ, ਬਲੌਗ the and ਕਰਦੇ ਹਾਂ ਇੱਥੋਂ। ਸ਼ਾਮ ਦੇ ਬਲੌਗ ਦੀ ਤੁਸੀਂ ਵੇਟ ਕਰਿਓ, ਸ਼ਾਮ ਦਾ ਬਲੌਗ ਵੀ ਪਾਵਾਂਗੇ। ਜ਼ਿਆਦਾ ਲੰਬਾ ਬਲੌਗ ਹੋ ਜਾਂਦਾ ਫਿਰ, ਇਸ ਕਰਕੇ ਆਪਾਂ। ਵਾਹਿਗੁਰੂ ਵਾਹਿਗੁਰੂ। ਇੱਥੇ ਕਰਦੇ ਹਾਂ ਆਪਾਂ ਐਂਡ the blog. ਸ਼ਾਮ ਵਾਲੇ ਬਲੌਗ ਦੀ ਕਰਿਓ ਵੇਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।